ਕੱਲਾ ਖਿੱਚੀ ਜਾਂਦਾ ਬੱਲੇ ਬੈਲੀ। ਕੱਲਾ ਖਿੱਚੀ ਜਾਂਦਾ। ਉਹ ਸਲਿੱਪ ਮਾਰਨ ਲੱਗ ਗਏ, ਸਲਿੱਪ ਪੱਕੇ 'ਚ। ਹੈ ਨਾ, ਪੈਰ ਨਹੀਂ ਅੜ ਰਿਹਾ ਉਸਦਾ। ਇਹ ਲੈ।
ਖੱਲੜੀ 'ਚ।
ਇਹ ਲੈ ਵੀ, ਲੈ ਵੀ। ਖੁਸ਼ਕ ਏਰੀਏ 'ਚ ਜਦ ਹੋ ਗਿਆ, ਉਹ ਤਾਂ ਫਿਰ ਖਿੱਚ ਲੈਣੀ ਹੈ ਇਹਨੇ। ਖਿੱਚੋ, ਖਿੱਚੋ। ਲੈ ਵੀ, ਲੈ ਵੀ, ਚੱਕ ਲਿਆ ਕੰਮ। ਇਹ ਇੱਕ ਬੰਦਾ ਤਾਂ ਪੱਕਾ ਹੈ, ਉਹ ਤਾਂ ਕਹਿੰਦਾ ਲੈ ਕੇ ਜਾਣਾ ਹੀ ਜਾਣਾ, ਛੱਡਣਾ ਨਹੀਂ ਮਾਲ। ਇਹ ਸੁੱਕੀ ਹੋਈ ਜੋਕ ਹੈ।
ਇੱਧਰਲੇ ਨਹੀਂ ਖਿੱਚ ਕੇ, ਇੱਧਰਲੇ।
ਇਹ ਲੈ।
ਉਹ ਇੱਧਰ ਖਿੱਚਦੇ ਨੇ, ਉਰੋਂ ਖਿੱਚਦੇ।
ਨਾਲੀ 'ਚ ਫਸ ਗਈ ਵੀ। ਇਹਨਾਂ ਦਾ ਭਾਵੇਂ ਇਹੀ ਖਾਲਾ ਹੈ। ਇਹ ਹੌਸਲੇ ਬੁਲੰਦ ਨੇ। ਲੈ ਵੀ, ਲੈ ਕੇ ਕੱਢ ਲਿਆ, ਕੱਢ ਲਿਆ, ਕੱਢ ਲਿਆ, ਕੱਢ ਲਿਆ, ਕੱਢ ਲਿਆ, ਲੈ ਵੀ। ਕੱਢ ਲਿਆ ਮਾਲ, ਕੱਢ ਲਿਆ।
ਪਿੱਛੋਂ ਬੈਕ ਪੈਰ ਤੇ ਕਿਵੇਂ ਮਾਰਦੇ ਨੇ। ਅੱਗੇ ਵਧਣ ਵਾਸਤੇ ਪਿੱਛੋਂ ਪੈਰ ਐਂ।
ਖਿੱਚਦਾ ਕੰਮ, ਇੱਕ ਤਾਂ ਪੱਕਾ ਹੈ ਪੂਰੇ ਇਸ ਵਾਲਾ, ਇਹ ਨਹੀਂ ਛੱਡਦਾ। ਇਹ ਲੈ, ਲੈ, ਇੱਕ ਬੰਦੇ ਦੇ ਸਲਿੱਪ ਮਾਰਨ ਲੱਗੇ ਪੈਰ। ਇਹ ਜੱਦੋ ਜਹਿਦ ਜਾਰੀ ਹੈ। ਇਹ ਲੈ।
ਇੱਕ ਉੱਤੇ ਚੜ੍ਹ ਕੇ ਹੋਰ ਵਜ਼ਨ ਕਰ ਦਿੰਦੇ। ਭੱਜ ਗਿਆ ਛੱਡ ਕੇ।
ਭੱਜਦਾ ਨਹੀਂ, ਆ ਗਿਆ ਫਿਰ। ਇਹ ਲੈ, ਪੂਰੇ ਸਿਰ ਵਾਲਾ ਪੱਕਾ ਬੰਦਾ, ਹੋਰ ਸਾਰੇ ਭੱਜੋ ਜੇ। ਫੇਰ ਫਸ ਗਈ ਖਾਲੀ 'ਚ, ਫੇਰ ਫਸ ਗਈ। ਕੱਢਣਗੇ, ਕੱਢਣਗੇ। ਖਿੱਚ ਲਿਆ ਕੰਮ, ਖਿੱਚ ਲਿਆ। ਕਮਾਂਡਰ ਲੱਗਦਾ ਪੂਰੇ ਸਿਰ ਵਾਲਾ ਬੰਦਾ। ਇਹ ਲੈ। ਖਿੱਚ ਲਿਆ, ਖਿੱਚ ਲਿਆ।
ਲੈ ਗਿਆ ਤਾਂ ਮੈਂ ਲਾਉਣਾ ਇੱਧਰ ਟੂ। ਖਿੱਚ ਲਿਆ ਬਈ, ਲੈ ਗਿਆ, ਲੈ ਗਿਆ। ਚਲੋ, ਚਲੋ, ਚਲੋ ਜਵਾਨੋ, ਹੌਸਲਾ ਦੇ ਰਹੇ, ਚਲੋ। ਹੋਰ ਲਿਆਉਣਾ ਕਹਿੰਦਾ ਇੱਕ ਦਿਨ ਬੁਲਾ ਕੇ ਮੈਂ। ਆ ਨਹੀਂ ਰਿਹਾ ਕੰਮ ਠੀਕ। ਆ ਗਿਆ, ਆ ਗਿਆ, ਕਹਿ ਕੇ ਦੱਸ ਕੇ ਆ ਗਿਆ ਇੱਕ ਦੋ ਨੂੰ। ਇਹ ਆ ਜਾਓ ਬਈ, ਮਾਲ ਫਸਿਆ ਹੋਇਆ। ਆ ਗਿਆ। ਲਾਇਆ ਸੁਨੇਹਾ। ਆਹ ਦੇਖ ਬੰਦੇ ਨੇ ਕਿਵੇਂ ਜ਼ੋਰ ਲਾਇਆ।